ये पंजाब वालों ने किया, इनकी गाड़ी बजी, इनकी बाइक, और उसके बाद गाड़ी पर चढ़ गए खुद ही और गाड़ी को साइड कर दिया ताकि पुलिस केस ना हो।
चलते हैं सर बिल्कुल ग्रुपों में, ग्रुपों में चलते हैं और ये नहीं देखते कि मोड़ है और बिल्कुल ब्लाइंड चलते हैं।
ਪੰਜਾਬੀ ਮੁੰਡੇ himachal ਦੇ ਵਿੱਚ ਗਰੁੱਪ ਬਣਾ ਕੇ ਚੱਲਦੇ ਨੇ, ਅੰਨ੍ਹੇ ਹੋ ਕੇ ਚੱਲਦੇ ਨੇ, ਇਹ ਕਹਿਣਾ ਹੈ ਪੁਲਿਸ ਵਾਲੇ ਅਫਸਰ ਦਾ। ਹੁਣੇ ਹੁਣੇ ਦੋਸਤੋ ਪੰਜਾਬੀ ਮੁੰਡੇ ਨਾਲ ਜਿਹੜਾ ਇੱਕ ਕਾਰ ਦਾ ਐਕਸੀਡੈਂਟ ਹੋ ਕੇ ਹਟਿਆ, ਉਹ ਕਾਰ ਜਿਹੜੀ ਤੁਸੀਂ ਵੇਖ ਲਈ ਹੋਣੀ ਜਿਹੜੀ ਫੱਟੜ ਹੋਈ ਖੜੀ ਆ ਨਾ ਇੱਕ ਪਾਸੇ, ਦੂਜੇ ਪਾਸੇ ਜਿਹੜੇ ਪੰਜਾਬੀ ਮੁੰਡੇ ਨੇ ਉਹ ਰੋਕੇ ਹੋਏ ਨੇ ਤੇ ਬਾਈਆਂ ਨਾਲ ਗੱਲ ਕਰਦੇ ਆ।
ये पंजाब वालों ने किया, इनकी गाड़ी बजी, इनकी बाइक, और उसके बाद गाड़ी पर चढ़ गए खुद ही और गाड़ी को साइड कर दिया ताकि पुलिस केस ना हो।
ਇਹ ਬਾਈ ਕਹਿੰਦਾ ਐਕਸੀਡੈਂਟ ਕਰਕੇ ਪੰਜਾਬੀ ਮੁੰਡੇ ਜਿਹੜੇ ਕਾਰ ਦੇ ਉੱਤੇ ਚੜ੍ਹ ਗਏ ਤੇ ਆਪ ਇਹ ਜਿਹੜੀ ਇੱਕ ਸਾਈਡ ਤੇ ਕਰਤੀ। ਚਲੋ ਇਹ ਗੱਲ ਤਾਂ ਆਪਾਂ ਮੰਨ ਲਈ ਵੀ ਇੱਥੇ ਗਲਤੀ ਹੋ ਵੀ ਸਕਦੀ ਹੈ, ਹੈਨਾ। ਵੈਸੇ ਤਾਂ ਕੀ ਪਤਾ ਉਹਨਾਂ ਦੀ ਗਲਤੀ ਸੀ ਜਾਂ ਪੰਜਾਬੀ ਮੁੰਡਿਆਂ ਦੀ ਸੀ, ਇਹਦਾ ਕੋਈ ਪਤਾ ਨਹੀਂ ਹੈਗਾ। ਪਰ ਦੋਸਤੋ ਇੱਕ ਗੱਲ ਹੋਰ ਵੀ ਆ, ਹੁਣ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਸੰਤ ਭਿੰਡਰਾਂ ਵਾਲੇ ਦੇ ਝੰਡੇ ਤਾਰੇ ਗਏ ਸੀ ਜਾਂ ਕੋਈ ਹੋਰ ਖਾਲਸੇ ਦਾ ਝੰਡਾ ਤਾਰਿਆ ਗਿਆ ਸੀ। ਹੁਣ ਉਹਦੇ ਵਿੱਚ ਤਾਂ ਪੰਜਾਬੀ ਮੁੰਡਿਆਂ ਦੀ ਕੋਈ ਗਲਤੀ ਨਹੀਂ ਸੀ। ਅਸਲ ਵਿੱਚ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਇਹ ਤਾਂ ਹੈ ਨਹੀਂ ਵੀ ਇਕੱਲੇ ਪੰਜਾਬੀ himachal ਘੁੰਮਣ ਆਉਂਦੇ ਨੇ, ਐਕਸੀਡੈਂਟ ਹੋਰ ਵੀ ਬਹੁਤ ਸਾਰੇ ਹੁੰਦੇ ਨੇ, ਹੈ ਨਾ। ਪਰ ਜਿਹੜਾ ਇਹ ਬਾਈ ਦਾ ਕਹਿਣ ਦਾ ਸਲੀਕਾ ਵੇਖ ਲਓ ਨਾ, ਸਿੱਧਾ ਹੀ ਟਾਰਗੇਟ ਕਰ ਰਿਹਾ, ਪੰਜਾਬੀਆਂ ਨੂੰ ਕਹਿ ਕੇ ਟਾਰਗੇਟ ਕਰ ਰਿਹਾ। ਹੋਰ ਵੀ ਬਹੁਤ ਸਾਰੇ ਜਾਂਦੇ ਨੇ, ਬਹੁਤ ਉੱਥੇ ਲੰਗਰ ਵੀ ਵਰਤਾ ਕੇ ਆਉਂਦੇ ਨੇ, ਬਹੁਤ ਹੋਰ ਚੰਗੇ ਕੰਮ ਕਰਦੇ ਨੇ, ਉਹਨਾਂ ਨੂੰ ਕੋਈ ਨਹੀਂ ਕਹਿੰਦਾ।
के आ रहे हैं तो क्या कहना चाहेंगे, आपका इनको क्या मैसेज है सर?
इनके लिए सर यही मैसेज है कि एक तो आराम से चले और हेलमेट तो डाल के चले।
हाँ हाँ।
अपना जो है बिल्कुल आराम से चलेंगे और जब भी पुलिस इनको रोकने की कोशिश करते हैं तो ये बहुत ही फास्ट हाँ, इससे भाई दुर्घटना का कभी भी मतलब दुर्घटना हो सकती है।
भागते हैं। हाँ हाँ, इससे तो ये तो स्पष्ट हो रहा है, अभी गाड़ी का एक्सीडेंट हो गया, इसमें नुकसान हुआ किसी का?
ये चलते हैं सर बिल्कुल ग्रुपों में, ग्रुपों में चलते हैं और ये नहीं देखते कि मोड़ है और बिल्कुल ब्लाइंड चलते हैं।
ਤਾਂ ਇਹ ਪੁਲਿਸ ਵਾਲੇ ਨੇ ਕਹਿ ਦਿੱਤਾ ਜੋ himachal ਦੇ ਵਿੱਚ ਜੌਬ ਕਰਦਾ ਕਿ ਪੰਜਾਬੀ ਮੁੰਡੇ ਜਿਹੜੇ ਅੰਨ੍ਹੇ ਹੋ ਕੇ ਚੱਲਦੇ ਨੇ, ਪੰਜਾਬੀ ਮੁੰਡੇ ਟੋਲੀਆਂ ਬਣਾ ਕੇ ਚੱਲਦੇ ਨੇ। ਹੁਣ ਜਦੋਂ ਯਾਤਰਾ ਤੇ ਕਿਤੇ ਜਾਣਾ, ਕੋਈ ਵੀ ਜਾਂਦਾ, himachal ਦੇ ਮੁੰਡੇ ਜਾਂਦੇ ਆ ਜਾਂ ਕੋਈ ਹੋਰ ਸਟੇਟ ਦੇ ਜਾਂਦੇ ਆ, ਉਹ ਤਾਂ ਪਤਾ ਹੀ ਆ ਵੀ ਸਾਰੇ ਇਕੱਠੇ ਹੀ ਜਾਂਦੇ ਆ, ਗਰੁੱਪ ਬਣਾ ਕੇ ਨਿਕਲਦੇ ਆ। ਪਰ ਇੰਨੇ ਵੀ ਜ਼ਿਆਦਾ ਉਹ ਨਹੀਂ ਵੀ ਕੋਈ ਗੱਡੀ ਦੇ ਵਿੱਚ ਜਾਣ ਕੇ ਮੋਟਰਸਾਈਕਲ ਮਾਰੂਗਾ, ਹੈ ਨਾ। ਤਾਂ ਹਰ ਇੱਕ ਬੰਦੇ ਨੂੰ ਜਿਹੜੀ ਆਪਣੀ ਜਾਨ ਪਿਆਰੀ ਆ, ਉਸੇ ਤਰ੍ਹਾਂ ਪੰਜਾਬੀਆਂ ਨੂੰ ਜਿਹੜੀ ਆਪਣੀ ਜਾਨ ਪਿਆਰੀ ਆ। ਇਹ ਮੁੰਡੇ ਹੁਣ ਜਿਹੜੇ ਇਸ ਵੇਲੇ ਇੱਥੇ ਘੇਰੇ ਹੋਏ ਨੇਗੇ ਤੇ ਗੱਡੀ ਦੇ ਨਾਲ ਜਿਹੜਾ ਐਕਸੀਡੈਂਟ ਹੋ ਗਿਆ ਸੀਗਾ ਤੇ ਜਿਹੜੇ ਮੋਟਰਸਾਈਕਲ ਦੇ ਨਾਲ ਹੋਇਆ ਉਹ ਵੀ ਜਿਹੜਾ ਇੱਥੇ ਹੀ ਖੜਿਆ ਸੀਗਾ। ਬਾਕੀ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। himachal ਵਾਲੇ ਇਸ ਵਾਰ ਵੀ ਫੇਰ ਦੁਬਾਰੇ ਪੰਜਾਬੀਆਂ ਨਾਲ ਧੱਕਾ ਕਰ ਰਹੇ ਆ। ਪਿਛਲੀ ਵਾਰੀ ਵੀ ਜਿਹੜਾ himachal ਜਦੋਂ ਗਏ ਸੀ ਪੰਜਾਬੀ ਤਾਂ ਇਹੀ ਜਿਹੜਾ ਹਾਲ ਹੋਇਆ ਸੀ, ਕੁਝ ਲੋਕਾਂ ਵੱਲੋਂ ਜਿਹੜਾ ਪੰਜਾਬੀਆਂ ਤੇ ਕੁੱਟਮਾਰ ਕੀਤੀ ਗਈ ਸੀ, ਕੁਝ ਸਰਦਾਰਾਂ ਦੀ ਜਿਹੜੀ ਕੁੱਟਮਾਰ ਕੀਤੀ ਗਈ ਸੀ। ਹੁਣ ਤੁਸੀਂ ਆਪ ਵੇਖ ਲਓ, ਹੈ ਨਾ, ਵੀ ਇਸ ਤਰੀਕੇ ਨਾਲ ਜਿਹੜੇ ਪੰਜਾਬੀ ਨੌਜਵਾਨ ਇੱਥੇ ਰੋਕ ਰੱਖੇ ਨੇ। ਹੁਣ ਮਨੀਕਰਨ ਸਾਹਿਬ ਦੀ ਜਿਹੜੀ ਯਾਤਰਾ ਹੈ ਉਹ ਸ਼ੁਰੂ ਹੋਈ ਹੋਈ ਆ ਤੇ ਉੱਥੇ ਜਿਹੜੇ ਪੰਜਾਬੀ ਸਾਡੇ ਦਰਸ਼ਨ ਕਰਨ ਲਈ ਜਾ ਰਹੇ ਨੇ, ਪਰ ਬਹੁਤ ਸਾਰੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।